ਗੱਲ ਕਹਿਣੀ ਚਾਹਣਾ, ਦੇਖੋ ਦੋਸਤੋ, ਸਰਕਾਰਾਂ ਦੇ ਰਵੱਈਏ, ਚਾਹੇ ਪੰਜਾਬ ਦੀ ਸਰਕਾਰ ਹੋਵੇ ਚਾਹੇ ਸਾਡੀ ਕੇਂਦਰ ਦੀ ਸਰਕਾਰ ਹੋਵੇ, ਲੋਕਾਂ ਪ੍ਰਤੀ ਜੋ ਰਵੱਈਆ ਹੈ ਉਹ ਰਵੱਈਆ ਸਪਸ਼ਟ ਨਜ਼ਰ ਆ ਰਿਹਾ ਹੈ। ਕੇਂਦਰ ਸਰਕਾਰ ਨੇ ਲੋਕਾਂ ਦੀ ਖਾਤਰ ਦੋ ਵਿਅਕਤੀ ਬੋਲੇ ਨੇ, ਪਬਲਿਕ ਦੀ ਖਾਤਰ ਸੱਚ ਬੋਲੇ ਨੇ, ਕਿਸਾਨਾਂ ਦੀ ਖਾਤਰ ਬੋਲੇ ਨੇ। ਕੌਣ ਬੋਲੇ? ਜਗਦੀਪ ਧਨਖੜ ਬੋਲਿਆ ਜਾਂ ਫਿਰ ਸੱਤਿਆਪਾਲ ਮਲਕ ਬੋਲਿਆ। ਔਰ ਕੇਂਦਰ ਨੇ ਉਹਨਾਂ ਦੋਹਾਂ ਬੰਦਿਆਂ ਨਾਲ ਜੋ ਵਤੀਰਾ ਕੀਤਾ ਉਹ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ, ਜੋ ਹੋਇਆ ਉਹਨਾਂ ਬੰਦਿਆਂ ਨਾਲ। ਔਰ ਅੱਜ ਜੇ ਆਪਾਂ ਇੱਥੇ ਨਿਗਾਹ ਮਾਰੀਏ ਪੰਜਾਬ 'ਚ, ਪੰਜਾਬ ਦਾ ਕੋਈ ਗੱਲ ਨਹੀਂ ਆ ਜਾਂਦੀ, ਪੰਜਾਬ ਦਾ ਇੱਕ MLA ਉਹ ਕੋਈ ਪੰਜਾਬ ਦੇ ਮੋਹ ਨਾਲ ਜਾਂ ਪਿਆਰ ਨਾਲ ਨਹੀਂ ਬੋਲਿਆ, ਤੇ ਉਹ ਵੀ ਜੇ ਬੋਲਿਆ ਤਾਂ ਲੋਕਾਂ ਦੇ ਛਿੱਤਰ ਤੋਂ ਡਰਦਾ ਬੋਲਿਆ।
ਵੀਰ ਜੀ, ਉੱਥੇ ਕਰ ਲਓ ਗੱਡੀ ਅੱਗੇ।
ਜਦੋਂ ਉਹਨੂੰ ਪਤਾ ਲੱਗ ਗਿਆ ਨਾ ਕਿ ਲੋਕ ਛਿੱਤਰ ਮਾਰਨਗੇ ਪਿੰਡਾਂ 'ਚ ਗਿਆਂ ਦੇ, ਉਦੋਂ ਥੋੜਾ ਜਿਹਾ ਕਿਸਾਨਾਂ ਦੀ ਖਾਤਰ ਬੋਲ ਗਿਆ, ਆਪਦੇ ਕ੍ਰਿਸ਼ਨ ਕੁਮਾਰ ਦੇ ਖਿਲਾਫ ਦੋ ਸ਼ਬਦ ਬੋਲ ਗਿਆ। ਤੇ ਰਾਤ ਅੱਜ ਤੜਕੇ ਦਾ ਰੌਲਾ ਪੈ ਰਿਹਾ, ਉਹਨੂੰ ਗ੍ਰਿਫਤਾਰ ਕਰ ਲਿਆ, ਗ੍ਰਿਫਤਾਰ ਕਰ ਲਿਆ ਗਿਆ ਹੈ, ਉਹਦੇ ਤੇ ਕੇਸ ਰਜਿਸਟਰਡ ਹੋ ਗਿਆ। ਮੈਂ ਕਹਿੰਦਾ ਕੇਸ ਰਜਿਸਟਰਡ ਕਰਨਾ, ਜਿਹੜਾ ਕੇਸ ਰਜਿਸਟਰਡ ਹੋਇਆ ਹੈ ਉਹ ਪਤਾ ਲੱਗਿਆ ਕਿ 376 ਦਾ ਕੇਸ ਰਜਿਸਟਰਡ ਹੋਇਆ, ਤੇ ਹੋਣਾ ਵੀ ਚਾਹੀਦਾ ਸੀ ਜੇ ਉਸ ਬੰਦੇ ਨੇ ਕਰਤੂਤ ਮਾੜੀ ਕੀਤੀ ਹੈ ਤੇ ਕਿਉਂ ਨਹੀਂ ਕੀਤਾ। ਪਰ ਸਵਾਲ ਇੱਥੇ ਇਹ ਖੜਾ ਹੁੰਦਾ ਸਾਡੀ ਸਰਕਾਰ ਤੇ, ਸਤਿਕਾਰਯੋਗ ਮੁੱਖ ਮੰਤਰੀ ਜੀ, ਦੋ ਚੀਜ਼ਾਂ ਬੜੀਆਂ ਇੰਪੋਰਟੈਂਟ ਨੇ। ਪਹਿਲਾ ਪੱਖ ਤਾਂ ਇਹ ਕਿ ਪਠਾਨਮਾਜਰਾ ਜੀ ਦੇ ਖਿਲਾਫ ਮੁਕੱਦਮਾ ਕਰਾਉਣ ਵਾਸਤੇ ਉਹ ਬੀਬੀ ਵਿਚਾਰੀ ਕੁਰਲਾ ਕੇ ਮਰ ਗਈ ਜਿਹਨੇ ਕਿਹਾ ਕਿ ਮੇਰੇ ਨਾਲ ਇਹਨੇ ਦੁਰਵਿਹਾਰ ਕੀਤਾ, ਤੁਸੀਂ ਉਹਦੇ ਤੇ ਮੁਕੱਦਮਾ ਨਹੀਂ ਦਰਜ ਕੀਤਾ।
ਬਾਪੂ ਜੀ, ਮੰਨਿਆ ਕਰੋ ਗੱਲ ਯਾਰ, ਅਫਸਰ ਆ ਗਏ, ਮੇਰੀ ਇੱਕ ਗੱਲ।
ਉਸ ਵੇਲੇ ਸ਼ੈਲਟਰ ਦਿੱਤੀ ਸਾਡੇ ਮੁੱਖ ਮੰਤਰੀ ਨੇ ਉਸ ਬੰਦੇ ਨੂੰ, ਔਰ ਅੱਜ ਉਹਦੇ ਤੇ ਮੁਕੱਦਮਾ ਦਰਜ ਕੀਤਾ ਹੈ। ਮੈਂ ਕਹਿੰਦਾ ਫਿਰ ਵੀ ਚੰਗਾ ਗੱਲ ਹੈ, ਦੇਰ ਆਏ ਦਰੁਸਤ ਆਏ। ਸਵਾਲ ਅਗਲਾ ਕਿ ਹੁਣੇ ਹੁਣੇ ਖਬਰ ਚੱਲ ਰਹੀ ਸੀ, ਕਹਿੰਦੇ ਪਠਾਨਮਾਜਰਾ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਭੱਜ ਗਿਆ। ਉਹ ਜੇ ਇਹਦਾ ਮਤਲਬ ਭੱਜਦਾ ਹੈ ਤਾਂ ਫਿਰ
ਵੀਰ ਜੀ, ਮੰਨ ਲਿਆ ਕਰੋ, ਰਿਕੁਐਸਟ ਆ ਮੇਰੀ ਇੱਕ ਬਾਪੂ ਜੀ, ਮੰਨ ਲਿਆ ਕਰੋ ਗੱਲ।
ਇੱਕ ਹੋਰ ਗੱਲ ਕਲੀਅਰ ਹੋ ਗਈ ਕਿ ਉਹ ਲੋਕ ਵੀ ਮਤਲਬ ਤੁਸੀਂ ਕਿਹੋ ਜਿਹੇ MLA ਸਾਂਭ ਕੇ ਰੱਖੇ ਹੋਏ ਨੇ, ਇਹਦੇ ਤੋਂ ਇਹ ਸਪਸ਼ਟ ਹੁੰਦਾ ਹੈ।
ਅੱਗੇ ਲਾਇਓ ਗੱਡੀ।
ਸੋ ਮੇਰਾ ਕਹਿਣ ਦਾ ਭਾਵ ਸਾਰੀ ਗੱਲ ਦੇ ਵਿੱਚੋਂ ਭਰਾਵੋ ਇਹ ਹੈ, ਆ ਵਿਚਾਰਾ ਮੁੰਡਾ ਮੁਲਾਜ਼ਮ ਖੜਾ ਹੈ, ਇਹਦੇ ਵਿਚਾਰੇ ਦੇ ਅੱਡ ਭਾਅ ਦੀ ਬਣੀ ਹੈ ਵੀ ਤੁਸੀਂ ਇੱਥੋਂ ਵੀਡੀਓ ਪਾ ਰਹੇ ਹੋ, ਇੱਥੇ CM ਸਾਹਿਬ ਆ ਰਹੇ ਨੇ, ਉਹਨਾਂ ਨੂੰ ਇਹਨੂੰ ਵਿਚਾਰੇ ਬੱਚੇ ਨੂੰ ਨਹੀਂ ਪਤਾ ਇਸ ਗੱਲ ਦਾ ਕਿ ਅਸੀਂ ਉਹ ਲੋਕ ਆ ਜਿਹੜੇ CM ਨੂੰ ਸਿੱਧੇ ਅੱਖ 'ਚ ਅੱਖ ਪਾ ਕੇ ਝਾਕਣ ਦੀ ਹਿੰਮਤ ਰੱਖਣ ਵਾਲੇ ਲੋਕ ਆ। ਅਸੀਂ ਕਹਾਂਗੇ ਕਿ ਮੁੱਖ ਮੰਤਰੀ ਜੀ, ਇਹ ਜਿਹੜਾ ਤੁਸੀਂ ਕੀਤਾ ਹੈ, ਮੈਂ ਕਹਿੰਦਾ ਵੀ ਅੱਜ ਤੱਕਰ ਉਹਨੂੰ ਸ਼ੈਲਟਰ ਦੇ ਕੇ ਕਿਉਂ ਰੱਖਿਆ? ਅੱਜ ਪਠਾਨਮਾਜਰਾ ਜੇ ਬੋਲਣ ਲੱਗਿਆ ਤੇ ਅੱਜ ਕਿਉਂ ਬੋਲਣ ਲੱਗਿਆ?
ਜਿੱਦਾਂ ਲੈਂਡ ਪੂਲਿੰਗ ਆਈ ਸੀ, ਉਹਦੇ ਪਠਾਨ ਮਾਜਰੇ ਦਾ ਫਰਜ਼ ਬਣਦਾ ਸੀ ਅਸਤੀਫਾ ਦਿੰਦਾ, ਜੇ ਲੋਕਾਂ ਦੇ ਹੱਕ 'ਚ ਖੜਨਾ ਸੀ ਤਾਂ। ਉਹਦੇ ਨਹੀਂ ਬੋਲਿਆ, ਲੇਕਿਨ ਅੱਜ ਕਿਉਂ ਬੋਲਿਆ? ਕਿਉਂਕਿ ਇਹਦੇ ਤੇ ਮੁਕੱਦਮਾ ਦਰਜ ਹੋ ਚੁੱਕਿਆ ਹੈ। ਇਹਦੇ ਤੇ ਇਸ ਬੰਦੇ ਨੇ ਕਰਤੂਤ ਮਾੜੀ ਕੀਤੀ ਹੋਈ ਹੈ, ਜਿਹਦੀ ਸਪਸ਼ਟ ਹੋ ਰਿਹਾ, ਖਬਰਾਂ ਚੱਲ ਰਹੀਆਂ, ਬਥੇਰਾ ਚਿਰ ਪਹਿਲਾਂ ਵੀ ਰੌਲਾ ਪਿਆ। ਸੋ ਇਹ ਸਾਰਾ ਅਮਲਾ ਫੈਲਾ, ਮੇਰਾ ਕਹਿਣ ਦਾ ਭਾਵ ਇਹ ਆ ਭਰਾਵੋ, ਅੱਜ ਉਹਦੇ ਤੇ ਐਕਸ਼ਨ ਕਿਉਂ ਹੋਇਆ ਹੈ, ਇਹ ਤੋਂ ਪਹਿਲਾਂ ਕਿਉਂ ਨਹੀਂ ਹੋਇਆ? ਦੋਨਾਂ ਸਰਕਾਰਾਂ ਦਾ ਚਿਹਰਾ ਨੰਗਾ ਹੋ ਗਿਆ, ਸਪਸ਼ਟ ਹੋ ਗਿਆ ਕਿ ਜਿਹੜਾ ਵੀ ਆਪਦੇ ਲੋਕਾਂ ਦੀ ਖਾਤਰ, ਕਿਸਾਨਾਂ ਦੀ ਖਾਤਰ, ਮਜ਼ਦੂਰਾਂ ਦੀ ਖਾਤਰ, ਆਮ ਜਨਤਾ ਦੀ ਖਾਤਰ ਬੋਲੂਗਾ, ਉਹਨੂੰ ਦੋਨੇ ਹੀ ਸਰਕਾਰਾਂ ਬਖਸ਼ਣਗੀਆਂ ਨਹੀਂ। ਇਹ ਕਲੀਅਰ ਹੋ ਗਿਆ। ਇਹਦੇ ਤੋਂ ਸਪਸ਼ਟ ਹੁੰਦਾ ਭਰਾਵੋ ਕਿ ਸਰਕਾਰਾਂ ਤੁਹਾਡੀਆਂ ਕਿੰਨੀਆਂ ਕੁ ਨੇ। ਅੱਜ ਮੁੱਖ ਮੰਤਰੀ ਜੀ ਆ ਦਰਿਆ ਵੇਖਣ ਆ ਰਹੇ ਨੇ। ਉਹ ਭਾਈ ਦਰਿਆ ਤਾਂ ਪਹਿਲਾਂ ਹੀ ਖਬਰਾਂ ਦੱਸੀ ਜਾਂਦੀਆਂ ਹੈ ਕਿ ਇਹ ਆਪਦੇ